ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਆਪਣਾ ਪੈਟਰੋਲ ਪੰਪ ਹੈ ਸੀ ਇੱਥੇ, ਉਹਦੀ ਬੜੀ ਲੋੜ ਸੀ ਕਿਉਂਕਿ ਸਾਡੇ ਕੋਲ ਫੈਕਲਟੀ ਤੇ ਸਟੂਡੈਂਟਸ ਤੇ ਹੋਰ ਜਿਹੜੇ ਕਰਮਚਾਰੀ ਨੇ, ਉਹਨਾਂ ਸਾਰਿਆਂ ਕੋਲ ਤਕਰੀਬਨ ਹੁਣ ਗੱਡੀਆਂ ਨੇ। ਤੇ ਉਹ ਪੈਟਰੋਲ ਪੰਪ ਅਸੀਂ ਦੁਬਾਰਾ ਵੀ ਚਾਲੂ ਕੀਤਾ ਤੇ ਲੋਕਾਂ 'ਚ ਬਹੁਤ ਬੜੀ ਖੁਸ਼ੀ ਹੈ ਕਿ ਇੱਕ ਵੱਡੀ ਰਾਹਤ ਮਿਲ ਗਈ ਸਾਨੂੰ ਤੇ ਅਸੀਂ ਹੁਣ ਅੰਦਰੋਂ ਹੀ ਪੈਟਰੋਲ ਪੰਪ ਪਵਾ ਲੈਂਦੇ ਹਾਂ ਤੇ ਬਹੁਤਾ ਸਾਡਾ ਟਾਈਮ ਵੀ ਨਹੀਂ ਜਾਇਆ ਹੁੰਦਾ। ਤੇ ਬਾਹਰੋਂ ਲੋਕੀ ਆਉਂਦੇ ਨੇ, ਪਤਾ ਵੀ ਨਹੀਂ ਹੁੰਦਾ ਬਾਹਰ ਪੈਟਰੋਲ ਪੰਪ ਕਿੱਥੇ ਹੈਗਾ। ਸੋ ਇੱਥੇ ਸਾਰਿਆਂ ਨੂੰ ਪਤਾ ਕਿ ਆਹ ਸਾਡਾ ਪੈਟਰੋਲ ਪੰਪ ਹੈਗਾ ਤੇ ਉਹਨਾਂ ਦਾ ਟਾਈਮ ਬਹੁਤ ਬਚ ਜਾਂਦਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਆਏ ਹਾਂ ਅਸੀਂ PAU ਦੇ ਵਿੱਚ। ਤੁਹਾਨੂੰ ਦੱਸਦਾ ਕਿ PAU ਦੇ ਚਿਹਰੇ ਦੇ ਇਸ ਨਵੇਂ ਸਾਲ ਦੇ ਵਿੱਚ ਜਿੱਥੇ ਬਹੁਤ ਸਾਰੀਆਂ ਐਕਟੀਵਿਟੀਜ਼ ਦੇਖਣ ਨੂੰ ਮਿਲ ਰਹੀਆਂ ਔਰ ਇੱਕ ਵੱਡੀ ਖੁਸ਼ੀ ਦੀ ਗੱਲ ਇੱਥੇ ਇਹ ਹੈ ਕਿ 3 ਸਾਲਾਂ ਤੋਂ, ਜੀ ਹਾਂ, ਕਿਉਂਕਿ PAU ਇੱਕ ਇੱਦਾਂ ਦਾ ਸਥਾਨ ਹੈ ਜਿੱਥੇ ਕੇਵਲ Ludhiana ਵਾਸੀ ਹੀ ਨਹੀਂ ਬਲਕਿ ਪੂਰੇ ਹਿੰਦੁਸਤਾਨ ਤੋਂ ਤੇ ਪੂਰੇ ਵਰਲਡ ਤੋਂ ਲੋਕ ਇੱਥੇ ਆਉਂਦੇ ਨੇ। ਇੱਥੇ ਗੱਡੀਆਂ ਦਾ ਤਾਂਤਾ ਅਕਸਰ ਇੱਥੇ ਲੱਗਿਆ ਰਹਿੰਦਾ ਕਿਉਂਕਿ ਬਹੁਤ ਸਾਰੇ ਸੈਮੀਨਾਰਸ ਇੱਥੇ ਹੁੰਦੇ ਨੇ। ਲੇਕਿਨ ਇੱਕ ਵੱਡੀ ਪਰੇਸ਼ਾਨੀ ਇੱਥੇ ਸੀ ਕਿ ਲਗਾਤਾਰ 3 ਸਾਲਾਂ ਤੋਂ ਕਿ PAU ਦਾ ਆਪਣਾ ਜਿਹੜਾ ਪੈਟਰੋਲ ਪੰਪ ਹੈ ਉਹ ਟੋਟਲੀ ਬੰਦ ਪਿਆ ਸੀ, ਯਾਨੀ ਕਿ ਅਗਰ ਕਿੱਥੋਂ ਅਗਰ ਕਿਸੇ ਨੇ ਜਾਣਾ ਜਾਂ ਕੋਈ ਬਾਹਰੋਂ ਰਾਜਾਂ ਤੋਂ ਆਉਂਦਾ ਹੈ ਤੇ ਉਹਨੂੰ ਤਾਂ ਨਹੀਂ ਪਤਾ ਪੈਟਰੋਲ ਪੰਪ ਬਾਹਰ ਕਿੱਥੇ ਹੈਗਾ। ਸੋ ਅਕਸਰ ਇੱਕ ਬਹੁਤ ਵੱਡੀ ਜਿਹੜੀ ਫੈਸਿਲਿਟੀ ਇੱਥੇ ਪੈਟਰੋਲ ਪੰਪ ਦੀ ਸੀ, ਜੋ ਕਿ ਇਕਲੌਤਾ PAU ਦਾ ਆਪਣਾ ਪੈਟਰੋਲ ਪੰਪ ਹੈ, ਉਹ ਲਗਾਤਾਰ ਇੱਕ ਨਹੀਂ, ਦੋ ਨਹੀਂ, ਬਲਕਿ 3 ਸਾਲਾਂ ਤੋਂ ਲਗਾਤਾਰ ਬੰਦ ਸੀਗਾ, ਜੋ ਕਿ ਹੁਣ ਚਾਲੂ ਕਰ ਦਿੱਤਾ ਗਿਆ ਹੈ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਹੈ ਵੀਸੀ ਸਰ, ਤੇ ਜਾਣਦੇ ਹਾਂ ਕੀ ਕਾਰਨਾਂ ਕਰਕੇ ਉਹ ਬੰਦ ਸੀ ਔਰ ਕਿਸ ਪ੍ਰਕਾਰ ਦਾ ਇਸ ਨੂੰ ਸ਼ੁਰੂਆਤ ਜਿਹੜੀ ਹੈ ਦੁਬਾਰਾ ਤੋਂ ਇੱਕ ਵਾਰ ਬਹਾਲ ਕਰ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ ਸਰ, welcome.
ਸਤਿ ਸ਼੍ਰੀ ਅਕਾਲ ਜੀ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਆਪਣਾ ਪੈਟਰੋਲ ਪੰਪ ਹੈ ਸੀ ਇੱਥੇ, ਉਹਦੀ ਬੜੀ ਲੋੜ ਸੀ ਕਿਉਂਕਿ ਸਾਡੇ ਕੋਲ ਫੈਕਲਟੀ ਤੇ ਸਟੂਡੈਂਟਸ ਤੇ ਹੋਰ ਜਿਹੜੇ ਕਰਮਚਾਰੀ ਨੇ, ਉਹਨਾਂ ਸਾਰਿਆਂ ਕੋਲ ਤਕਰੀਬਨ ਹੁਣ ਗੱਡੀਆਂ ਨੇ। ਤੇ ਇਸੇ ਤਰ੍ਹਾਂ ਸਾਡੇ ਕੋਲ ਇੱਥੇ ਟਰੈਕਟਰਸ ਨੇ ਤੇ ਨਾਲ ਨਾਲ ਸਾਡੇ ਟਰੈਕਟਰ ਦੇ ਇੱਕ ਬੱਸਿਸ ਹੈਗੀਆਂ ਨੇ ਤੇ ਵਹੀਕਲ ਸਾਡੇ ਕੋਲ ਬਹੁਤ ਨੇ ਤੇ ਬਾਹਰ ਜਾਣਾ, ਪੈਟਰੋਲ ਪਾਉਣਾ, ਉਹ ਬੜੀ ਦਿੱਕਤ ਆਉਂਦੀ ਸੀ ਤੇ ਇਸ ਕਰਕੇ ਇੱਥੇ ਪੈਟਰੋਲ ਪੰਪ ਖੁੱਲ੍ਹਿਆ ਸੀ। ਪਰ ਪਿਛਲੇ 3 ਸਾਲਾਂ ਤੋਂ ਉਹ ਪੈਟਰੋਲ ਪੰਪ ਹੀ ਬੰਦ ਪਿਆ ਸੀ। ਬਾਹਰ ਜਾਂਦੇ ਸੀ, ਬੜੀ ਦਿੱਕਤ ਆਉਂਦੀ ਸੀ, ਰੋਡ ਨੂੰ ਕ੍ਰੋਸ ਕਰਦੇ ਸੀ, ਐਕਸੀਡੈਂਟ ਦਾ ਵੀ ਖਤਰਾ ਰਹਿੰਦਾ ਸੀ। ਤੇ ਉਹ ਪੈਟਰੋਲ ਪੰਪ ਨੂੰ ਅਸੀਂ ਨਾ ਚੱਲਣ ਦੇ ਰੀਜਨ ਕੁਛ ਇਹੀ ਸੀ ਕਿ ਐਡਮਿਨਿਸਟ੍ਰੇਸ਼ਨ ਪਿੱਛੇ ਵਾਈਸ ਚਾਂਸਲਰ ਰੈਗੂਲਰ ਨਾ ਹੋਣ ਕਰਕੇ ਤੇ ਇੱਧਰ ਬਹੁਤਾ ਧਿਆਨ ਹੀ ਨਹੀਂ ਦਿੱਤਾ ਗਿਆ ਤੇ ਇਸ ਕਰਕੇ ਉਹ ਬੰਦ ਪਿਆ। ਤੇ ਉਸ ਤੋਂ ਬਾਅਦ ਇਹ ਪੈਟਰੋਲ ਪੰਪ ਚਾਲੂ ਕੀਤਾ ਤੇ ਜਿਹਦੇ ਨਾਲ ਲੋਕਾਂ ਦਾ ਟਾਈਮ ਵੀ ਬਹੁਤ ਬਚਦਾ ਤੇ ਅੱਛਾ ਜੋ ਲੋਕਾਂ ਨੂੰ ਇਹ ਵੀ ਹੈ ਕਿ ਜਿਹੜਾ PAU ਦਾ ਪੈਟਰੋਲ ਪੰਪ ਹੈ, ਉਹਦੇ ਵਿੱਚ ਜਿਹੜਾ ਡੀਜ਼ਲ ਹੈ, ਪੈਟਰੋਲ ਹੈ, ਉਹਦੀ ਕੁਆਲਿਟੀ ਵੀ A1 ਹੁੰਦੀ ਹੈਗੀ ਹੈ ਤੇ ਕੋਈ ਮਿਕਸਿੰਗ ਮੁਕਸਿੰਗ ਦਾ ਇੱਥੇ ਚਾਂਸ ਨਹੀਂ ਹੈਗਾ। ਤੇ ਉਹ ਪੈਟਰੋਲ ਪੰਪ ਅਸੀਂ ਦੁਬਾਰਾ ਵੀ ਚਾਲੂ ਕੀਤਾ ਤੇ ਲੋਕਾਂ 'ਚ ਬਹੁਤ ਬੜੀ ਖੁਸ਼ੀ ਹੈ ਕਿ ਇੱਕ ਵੱਡੀ ਰਾਹਤ ਮਿਲ ਗਈ ਸਾਨੂੰ ਤੇ ਅਸੀਂ ਹੁਣ ਅੰਦਰੋਂ ਹੀ ਪੈਟਰੋਲ ਪੰਪ ਪਵਾ ਲੈਂਦੇ ਹਾਂ ਤੇ ਬਹੁਤਾ ਸਾਡਾ ਟਾਈਮ ਵੀ ਨਹੀਂ ਜਾਇਆ ਹੁੰਦਾ।
ਸੋ ਇਸ ਤਰ੍ਹਾਂ ਸਰ, ਇਹ ਤਾਂ ਜੋ ਅੰਦਰ ਦੇ ਸੀਗੇ ਜਿਹੜੇ, ਲੇਕਿਨ ਜਿਹੜੇ ਆਪਣੇ ਹਮੇਸ਼ਾ ਬਹੁਤ ਸਾਰੇ ਸੈਮੀਨਾਰਸ ਹੁੰਦੇ ਨੇ ਜਿੱਥੇ ਕਿ ਬਲਕਿ ਨਾਲ ਦੇ ਲੱਗਦੇ ਰਾਜਾਂ ਤੋਂ ਵੀ ਲੋਕ ਇੱਥੇ ਪਹੁੰਚਦੇ ਨੇ। ਅਗਰ ਕ੍ਰਿਸ਼ੀ ਮੇਲਾ ਦੀ ਗੱਲ ਕਰੀਏ, ਕਿਸਾਨ ਮੇਲੇ ਦੀ ਗੱਲ ਕਰੀਏ, ਪਸ਼ੂ ਪਾਲਣ ਮੇਲੇ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਬਾਹਰੋਂ ਬਾਹਰੋਂ ਆਉਂਦੇ ਨੇ, ਸੋ ਕਿੰਨਾ ਕੁ ਫਾਇਦਾ, ਔਰ ਆਫ the record ਵੀ ਅਗਰ ਇਹ ਪ੍ਰੋਗਰਾਮ ਨਾ ਹੋਣ ਤਾਂ ਹਰ ਮਹੀਨੇ ਬਹੁਤ ਸਾਰੇ ਸੈਮੀਨਾਰਸ ਚੱਲਦੇ ਰਹਿੰਦੇ ਨੇ, ਉਹਨਾਂ ਨੂੰ ਕਿੰਨਾ ਬੈਨੀਫਿਟ ਹੋਏਗਾ?
ਦੇਖੋ, ਉਹਨਾਂ ਨੂੰ ਕਈ ਵਾਰੀ ਜਿਹੜੇ ਬਾਹਰੋਂ ਲੋਕੀ ਆਉਂਦੇ ਨੇ, ਪਤਾ ਵੀ ਨਹੀਂ ਹੁੰਦਾ ਬਾਹਰ ਪੈਟਰੋਲ ਪੰਪ ਕਿੱਥੇ ਹੈਗਾ। ਸੋ ਇੱਥੇ ਸਾਰਿਆਂ ਨੂੰ ਪਤਾ ਕਿ ਆਹ ਸਾਡਾ ਪੈਟਰੋਲ ਪੰਪ ਹੈਗਾ ਤੇ ਉਹਨਾਂ ਦਾ ਟਾਈਮ ਬਹੁਤ ਬਚ ਜਾਂਦਾ, ਨਾਲ ਨਾਲ ਆਪਣੇ ਦੂਜੇ ਕੰਮ ਕਰ ਲੈਂਦੇ ਨੇ ਤੇ ਨਾਲ ਪੈਟਰੋਲ ਵੀ ਇੱਥੋਂ ਪਾ ਲੈਂਦੇ। ਇੱਕ ਉਹਨਾਂ ਨੂੰ ਤਸੱਲੀ ਜਿਹੜੀ ਇਹ ਹੁੰਦੀ ਹੈ ਕਿ ਜਿਵੇਂ PAU ਦੀਆਂ ਜਿਹੜੀਆਂ ਵਰਾਇਟੀਜ਼ ਨੇ, PAU ਦੇ ਪਲਾਂਟਸ ਨੇ, ਇੱਥੋਂ ਦੇ ਨਰਸਰੀ ਪਲਾਂਟਸ ਨੇ, ਉਹਨਾਂ ਦੀ ਇਹ ਹੁੰਦਾ ਕਿ PAU ਦੀ ਵੀ ਜਿਹੜੀ ਚੀਜ਼ ਮਿਲਦੀ ਹੈ ਉਹ ਸ਼ੁੱਧ ਮਿਲਦੀ ਹੈ, ਵਧੀਆ ਮਿਲਦੀ ਹੈ, ਔਥੈਂਟਿਕ ਹੁੰਦੀ ਹੈ। ਤੇ ਉਹਨਾਂ ਨੂੰ ਇਹ ਵੀ ਲੱਗਦਾ ਕਿ ਜਿਹੜਾ PAU petrol pump ਹੈਗਾ, ਉਹਦਾ ਪੈਟਰੋਲ ਵੀ ਸ਼ੁੱਧ ਹੈਗਾ, ਇੱਥੋਂ ਪਵਾ ਕੇ ਤਸੱਲੀ ਜ਼ਿਆਦਾ ਹੁੰਦੀ ਹੈ।
ਸੋ ਉਸ ਦੇ ਨਾਲ ਸਰ, ਫਰਵਰੀ ਮਹੀਨੇ ਸ਼ੁਰੂਆਤ ਹੋਣ ਜਾ ਰਹੀ ਹੈ, ਬਹੁਤ ਕੁਝ ਨਵਾਂ ਲੈ ਕੇ ਆ ਰਹੇ ਹੋ ਸਰ ਤੁਸੀਂ ਇਸ ਦੇ ਨਾਲ ਨਾਲ।
ਹਾਂਜੀ, ਹੁਣ ਫਰਵਰੀ ਦੇ ਵਿੱਚ ਜਿਵੇਂ ਹੁਣ ਆ ਰਿਹਾ, ਇੱਕ ਤਾਂ ਹੁਣ ਸਾਡੀ ਹੁਣ ਹੀ ਇਸੇ ਪਿਛਲੇ ਹਫਤੇ ਅਸੀਂ ਇੰਡੋ US workshop ਕਰਾਈ ਹੈਗੀ ਹੈ, ਜਿਹਦੇ ਵਿੱਚ ਅਸੀਂ ਆਸਟ੍ਰੇਲੀਆ ਤੋਂ ਤੇ USA ਤੋਂ ਸਾਇੰਟਿਸਟ ਇੱਥੇ ਬੁਲਾਏ ਸੀ ਤੇ ਜਿਹਦੇ ਵਿੱਚ ਉਹਨਾਂ ਦੀ ਲੈਕਚਰਸ ਕਰਵਾਏ ਨੇ।
ਹਾਂਜੀ, ਕਰਾਈ ਸੀ।
ਈਵਨ ਅਸੀਂ ਉਹਨਾਂ ਨੂੰ ਅਬੋਹਰ ਵੀ ਉੱਥੇ ਇੱਕ ਅਸੀਂ ਕਿੰਨੂ ਸ਼ੋਅ ਲਗਾਇਆ, ਉਹ ਦਿਖਾ ਕੇ ਲੈ ਕੇ ਆਏ ਹਾਂ ਤੇ ਉਹਨਾਂ ਨੂੰ ਫਾਰਮਰ ਦੇ ਫੀਲਡ ਜਿਹੜੇ ਨੇ, ਕਿਉਂਕਿ ਕਿੰਨੂ ਜਿਹੜਾ ਪੰਜਾਬ ਦੇ ਵਿੱਚ ਸਾਨੂੰ ਸਮੱਸਿਆ ਆ ਰਹੀ ਹੈ ਕਿ ਕਿੰਨੂ ਦੇ ਰੇਟ ਐਤਕੀਂ ਬਹੁਤ ਘਟ ਗਏ ਨੇ, ਤੇ ਅਸੀਂ ਫਾਰਮਰ ਫੀਲਡ ਤੇ ਲੈ ਕੇ ਗਏ, ਉਹਨਾਂ ਨੂੰ ਦਿਖਾਇਆ ਕਿ ਕਿੰਨੂ ਅਸੀਂ ਕਿਵੇਂ ਪ੍ਰੋਡਿਊਸ ਕਰਦੇ ਹਾਂ ਤੇ ਕਿਵੇਂ ਗਲੱਟ ਆਉਂਦਾ ਤੇ ਇਹਦਾ ਹੱਲ ਕੀ ਕਰ ਸਕਦੇ ਹਾਂ। ਸੋ ਕਾਫੀ ਡਿਸਕਸ਼ਨ ਅਸੀਂ ਅਬੋਹਰ ਜਾ ਕੇ ਕੀਤੀ ਉਹਨਾਂ ਦੇ ਨਾਲ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਸੁਝਾਅ ਦਿੱਤੇ ਨੇ ਤੇ ਅਸੀਂ ਉਹਨਾਂ ਨੂੰ ਅਪਣਾਵਾਂਗੇ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵੀ, ਉਹ ਦੋ ਵਾਰੀ ਸਾਡੇ ਕੋਲ ਆ ਚੁੱਕੇ ਨੇ। ਪਹਿਲਾਂ USA ਤੋਂ ਅਸੀਂ ਫਰਵਰੀ 'ਚ ਸਾਇੰਟਿਸਟ ਬੁਲਾਏ ਸੀ, ਹੁਣ ਦੁਬਾਰੇ ਫੇਰ ਬੁਲਾਏ ਸੀ ਤੇ ਹੁਣ ਉਹ ਕਹਿੰਦੇ ਵੀ ਹੁਣ ਤੁਹਾਡੀ ਵਾਰੀ ਹੈ, ਜਿਹੜੇ ਤੁਹਾਡੇ ਸਾਇੰਟਿਸਟ ਨੇ ਜਾਂ ਜਿਹੜੇ ਇਸ ਕੰਮ 'ਚ ਨੇ ਤੇ ਤੁਸੀਂ ਸਾਡੇ ਕੋਲ ਡੈਲੀਗੇਸ਼ਨ ਲੈ ਕੇ ਆਓ। ਉਹਨਾਂ ਕੋਲ ਫੈਸਿਲਿਟੀ ਜਿਹੜੀਆਂ ਨੇ ਨਾ, ਉਹ ਸਾਡੇ ਨਾਲੋਂ ਅੱਛੀਆਂ ਨੇ, ਖਾਸ ਕਰਕੇ ਜਿਵੇਂ ਨਰਸਰੀ ਹੈ, ਨਰਸਰੀ ਪ੍ਰੋਡਕਸ਼ਨ ਵਾਸਤੇ ਉਹਨਾਂ ਕੋਲ ਬਹੁਤ ਵਧੀਆ ਵਧੀਆ ਗ੍ਰੀਨ ਹਾਊਸ, ਸਕਰੀਨ ਹਾਊਸ ਨੇ ਤੇ ਉਹ ਕਹਿੰਦੇ ਸਾਡਾ ਵੇਖ ਕੇ ਆਓ। ਜਦੋਂ ਆਪਾਂ ਕੋਈ ਚੀਜ਼ ਵੇਖ ਲੈਂਦੇ ਹਾਂ, ਉਹਨੂੰ ਇੱਥੇ ਆ ਕੇ ਰੈਪਲੀਕੇਟ ਕਰਾਂਗੇ ਤੇ ਸਾਡੀ ਵੀ ਜਿਹੜੀ ਨਰਸਰੀ ਪ੍ਰੋਡਕਸ਼ਨ ਹੈ ਉਹ ਬਹੁਤ ਸੁਧਰੇਗੀ। ਨਰਸਰੀ ਇੱਕ ਇੱਦਾਂ ਦੀ ਚੀਜ਼ ਹੈ, ਜੇ ਨਰਸਰੀ ਚੰਗੀ ਹੈ ਨਾ, ਜਿਵੇਂ ਸਕੂਲਾਂ ਦੀ ਵੀ ਨਰਸਰੀ ਹੁੰਦੀ ਬੱਚਿਆਂ ਦੀ, ਤੇ ਅੱਗੇ ਜਿਹੜੀ ਸਾਡੀ ਕ੍ਰੌਪ ਹੈ ਉਹ ਵੀ ਅੱਛੀ ਹੋਏਗੀ।
ਬਹੁਤ ਬਹੁਤ ਸ਼ੁਕਰੀਆ ਸਰ।
Thank you.
ਸੋ ਦੋਸਤੋ, ਇਹ ਸੀਗੇ ਵੀਸੀ ਸਰ, ਜਿਹਨੇ ਸਾਫ਼ ਤੌਰ ਤੇ ਦੱਸਿਆ ਕਿ ਆ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਵਾ, ਬਹੁਤ ਸਾਰੇ ਐਕਟੀਵਿਟੀਜ਼ ਜਿਹੜੀਆਂ ਨੇ PAU ਤੇ ਦੇਖਣ ਨੂੰ ਮਿਲੇਗੀ, ਲੇਕਿਨ ਵੱਡੀ ਰਾਹਤ ਦੀ ਗੱਲ ਤਾਂ ਇਹੀ ਸਾਹਮਣੇ ਆਈ ਹੈ ਕਿ ਲਗਾਤਾਰ ਜਿਹੜੇ ਲੋਕ ਬਾਹਰਲੇ ਰਾਜਾਂ ਤੋਂ ਵੀ ਆਉਂਦੇ ਸੀ ਔਰ ਖਾਲੀ ਸਪੈਸ਼ਲੀ ਅੰਦਰਲੇ, ਤੇ ਬਹੁਤ ਸਾਰਾ ਟਾਈਮ ਬਚੇਗਾ। ਸੋ ਤੇਲ ਵੀ ਜਿਹੜਾ ਉਹਨਾਂ ਨੇ ਕਿਹਾ ਹਮੇਸ਼ਾ ਪਿਓਰ ਹੋਏਗਾ, ਜਿਸ ਤਰ੍ਹਾਂ ਕਿ PAU ਦੇ ਵਿੱਚ ਅਕਸਰ ਪਿਓਰਟੀ ਨੂੰ ਲੈ ਕੇ ਅਕਸਰ ਲੋਕੀ ਬੇਫਿਕਰ ਰਹਿੰਦੇ ਹੈਗੇ ਨੇ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।